UK 'ਚ 15 ਸਾਲ ਦੀ ਸਿੱਖ ਕੁੜੀ ਨੂੰ ਪਾਕਿਸਤਾਨੀ ਮੂਲ ਦੇ 5 ਤੋਂ 6 ਜਣਿਆਂ ਨੇ ਪਹਿਲਾਂ ਅਗਵਾ ਕੀਤਾ, ਫਿਰ ਉਹਦੇ ਨਾਲ ਗੈਂਗ ਰੇਪ ਕੀਤਾ। UK ਦੇ ਵੈਸਟ ਲੰਡਨ ਦੇ ਹਾਊਂਸਲੋ ਏਰੀਏ 'ਚ ਇਸ 15 ਸਾਲ ਦੀ ਸਿੱਖ ਕੁੜੀ ਨੂੰ 34 ਸਾਲ ਦੇ ਪਾਕਿਸਤਾਨੀ ਬੰਦੇ ਨੇ ਆਪਦੇ ਫਲੈਟ 'ਚ ਬੰਦ ਕਰ ਰੱਖਿਆ ਸੀ, ਜਿੱਥੇ ਹਰ ਰੋਜ਼ ਇਹਦੇ 5 ਤੋਂ 6 ਹੋਰ ਪਾਕਿਸਤਾਨੀ ਸਾਥੀ ਆਉਂਦੇ ਤੇ ਕਈ ਘੰਟਿਆਂ ਤੱਕ ਇਸ ਕੁੜੀ ਦਾ ਸਰੀਰਕ ਸ਼ੋਸ਼ਣ ਕਰਦੇ। ਅੱਜ ਤੋਂ ਕੁਝ ਕੁ ਦਿਨ ਪਹਿਲਾਂ UK ਦੇ ਸ਼ੇਰੇ Punjab ਗਰੁੱਪ ਦੇ ਕੁਝ ਕੁ ਮੁੰਡੇ ਇਸ 34 ਸਾਲ ਦੇ ਪਾਕਿਸਤਾਨੀ ਬੰਦੇ ਦੀ ਅਪਾਰਟਮੈਂਟ ਦੇ ਸਾਹਮਣੇ ਪਹੁੰਚ ਜਾਂਦੇ ਆ, ਜਿੱਥੇ ਇਹਨਾਂ ਮੁੰਡਿਆਂ ਵੱਲੋਂ ਇਸ ਬੰਦੇ ਨੂੰ ਕਨਫਰੰਟ ਕੀਤਾ ਜਾਂਦਾ। ਘੱਟੋ ਘੱਟ 15 ਦਿਨ ਬੀਤ ਜਾਂਦੇ ਆ, ਪਰ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਇਸ ਕੁੜੀ ਨੂੰ ਬਚਾਉਣ ਲਈ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਤਾਂ ਉਦੋਂ ਅੱਕੇ ਹੋਏ ਇਹੀ ਮੁੰਡੇ 200 ਤੋਂ 300 ਸਿੱਖਾਂ ਨੂੰ ਇਕੱਠੇ ਕਰਕੇ ਇਸ ਬੰਦੇ ਦੀ ਬਿਲਡਿੰਗ ਦੇ ਸਾਹਮਣੇ ਪਹੁੰਚ ਜਾਂਦੇ ਆ। ਇਹਨਾਂ ਸਾਰਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾਣ ਤੋਂ ਬਾਅਦ ਫੇਰ ਕਿਤੇ ਜਾ ਕੇ ਪੁਲਿਸ ਦੇ ਕੰਨ ਖੁੱਲਦੇ ਆ ਤੇ ਫੇਰ ਫਾਈਨਲੀ 13 ਜਨਵਰੀ ਨੂੰ ਇਸ ਵਿਚਾਰੀ ਕੁੜੀ ਨੂੰ ਇਹਨਾਂ ਦਰਿੰਦਿਆਂ ਦੇ ਜਾਲ ਤੋਂ ਬਚਾਇਆ ਜਾਂਦਾ। 200 ਤੋਂ 300 ਸਿੱਖਾਂ ਨੂੰ UK 'ਚ ਇਕੱਠ ਕਰਨਾ ਪਿਆ ਇਸ 15 ਸਾਲ ਦੀ ਸਿੱਖ ਕੁੜੀ ਨੂੰ ਬਚਾਉਣ ਲਈ। ਫਿਰ ਪੁਲਿਸ ਦੀ ਇਨਵੈਸਟੀਗੇਸ਼ਨ ਕਲੀਅਰ ਕਰਦੀ ਹੈ ਕਿ ਇਹ 5 ਤੋਂ 6 ਪਾਕਿਸਤਾਨੀ ਬੰਦੇ ਇੱਕ ਗਰੂਮਿੰਗ ਗੈਂਗ ਦਾ ਹਿੱਸਾ ਸੀ, ਜਿਹਨੂੰ ਇਸ 34 ਸਾਲਾਂ ਦੇ ਬੰਦੇ ਵੱਲੋਂ ਲੀਡ ਕੀਤਾ ਜਾ ਰਿਹਾ ਸੀ। ਜੇ ਸੌਖੇ ਸ਼ਬਦਾਂ 'ਚ ਗਰੂਮਿੰਗ ਦਾ ਮਤਲਬ ਸਮਝੀਏ ਤਾਂ ਅੰਡਰਏਜ ਕੁੜੀਆਂ ਨੂੰ, ਮਤਲਬ 18 ਸਾਲ ਤੋਂ ਘੱਟ ਕੁੜੀਆਂ ਨੂੰ ਹੌਲੀ-ਹੌਲੀ ਆਪਦੇ ਜਾਲ 'ਚ ਫਸਾ ਕੇ ਤੇ ਉਹਨਾਂ ਨਾਲ ਦੋਸਤੀ ਦਾ ਨਾਟਕ ਕਰਕੇ ਤੇ ਉਹਨਾਂ ਨੂੰ ਵੱਖ-ਵੱਖ ਗਿਫਟ ਦੇ ਕੇ ਤੇ ਉਹਨਾਂ ਦੀ ਮਦਦ ਕਰਨ ਦੇ ਬਹਾਨੇ ਇਹਨਾਂ ਗਰੂਮਿੰਗ ਗੈਂਗਸ ਵੱਲੋਂ ਇਹਨਾਂ ਭੋਲੀਆਂ ਭਾਲੀਆਂ ਕੁੜੀਆਂ ਦਾ ਭਰੋਸਾ ਜਿੱਤ ਲਿਆ ਜਾਂਦਾ ਤੇ ਫਿਰ ਹੌਲੀ-ਹੌਲੀ ਇਹਨਾਂ ਕੁੜੀਆਂ ਨੂੰ ਆਈਸੋਲੇਟ ਕਰਕੇ ਇਹਨਾਂ ਦੇ ਪਰਿਵਾਰਾਂ ਤੋਂ ਦੂਰ ਕਰ ਦਿੱਤਾ ਜਾਂਦਾ ਤੇ ਫਿਰ ਇਹਨਾਂ ਸਾਰੀਆਂ ਕੁੜੀਆਂ ਨੂੰ ਭਰੋਸੇ 'ਚ ਲੈ ਕੇ ਇਹਨਾਂ ਦਾ ਸਰੀਰ ਵਰਤਣ ਲਈ ਆਪਦੇ ਕੋਲ ਰੱਖ ਲਿਆ ਜਾਂਦਾ। ਇਹ 15 ਸਾਲ ਦੀ ਕੁੜੀ ਵੀ ਇਸੇ ਗਰੂਮਿੰਗ ਗੈਂਗ ਦਾ ਸ਼ਿਕਾਰ ਬਣੀ ਤੇ ਇਦਾਂ ਪੰਜਾਬੀ ਕੁੜੀਆਂ ਨਾਲ ਕਈ ਸਾਲਾਂ ਤੋਂ ਹੁੰਦਾ ਆ ਰਿਹਾ। ਅੱਜ ਇਹਨਾਂ ਕੁੜੀਆਂ ਨੂੰ ਬਹੁਤ ਲੋੜ ਆ ਆਪਣੀ। ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਸ਼ੇਰੇ Punjab ਗਰੁੱਪ ਵਾਂਗੂ ਇਹਨਾਂ ਕੁੜੀਆਂ ਦੇ ਨਾਲ ਖੜਨਾ ਚਾਹੀਦਾ। ਕੋਈ ਵੀ ਭਾਈਚਾਰਾ ਹੋਊਗਾ, ਆਪਦੀ ਜਗ੍ਹਾ ਤੇ ਹੋਊਗਾ, ਪਰ ਇਸ ਮੁੱਦੇ ਤੇ ਆਪਣੀ ਸਰਕਾਰ ਨੂੰ, ਆਪਣੇ ਸਿੱਖ ਪ੍ਰਚਾਰਕਾਂ ਨੂੰ, ਹਰ ਇੱਕ ਬੰਦੇ ਨੂੰ ਬੋਲਣ ਦੀ ਲੋੜ ਆ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਪਹੁੰਚੇ ਤੇ ਆਪਾਂ ਸਾਰੇ ਮਿਲ ਕੇ ਇਸ ਚੀਜ਼ ਦਾ ਖਾਤਮਾ ਕਰੀਏ।